ਫਗਵਾੜਾ ਵਿਖੇ ਚੋਰਾਂ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਹੈ। ਦੁਕਾਨਦਾਰਾਂ ਮੁਤਾਬਕ ਇਸ ਚੋਰੀ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਫਿਲਹਾਲ ਪੁਲਿਸ ਵੱਲੋਂ ਪੀੜਤ ਦੁਕਾਨਦਾਰਾਂ ਦੇ ਬਿਆਨਾਂ ਦੇ ਆਧਾਰ ਤੇ ਚੋਰਾਂ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਰਾਤੀ ਸਾਨੂੰ ਫੋਨ ਆਇਆ 2-2:30 ਵਜੇ ਤੇ ਤੁਹਾਡੇ ਚੋਰੀ ਹੋ ਗਈ ਹੈ।
ਹਾਂਜੀ।
ਫਿਰ ਅਸੀਂ ਆ ਕੇ ਦੇਖਿਆ, ਸ਼ਟਰ ਪੱਟਿਆ ਪਿਆ ਸੀ ਉਹਨਾਂ ਨੇ ਤੇ ਸਾਰਾ ਸਮਾਨ ਅੰਦਰ ਖਿਲਰਿਆ ਪਿਆ ਸੀ।
ਸਰ, ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ?
ਚੌਂਕੀਦਾਰ ਰੱਖਿਆ, ਚੌਂਕੀਦਾਰ ਉਹ ਤੋਂ ਸੀਗਾ ਇੰਦਰ ਦੇ ਮੂਹਰੇ ਖੜਾ।
ਹਾਂਜੀ।
ਉਹ ਡਰਦਾ ਇੱਥੇ ਆਇਆ ਨਹੀਂ।
ਕਿੰਨੇ ਵਿਅਕਤੀ ਸੀ, ਕੁਛ ਪਤਾ ਚੱਲਾ?
ਇੱਕ ਗੱਡੀ, ਚਾਰ ਪੰਜ ਬੰਦੇ ਸੀ।
ਹਾਂਜੀ।
ਚਿੱਟੀ ਗੱਡੀ ਸੀ ਕਹਿੰਦੇ।
ਗੱਡੀ ਦੇ ਵਿੱਚ ਸੀ ਚਾਰ ਪੰਜ ਬੰਦੇ ਸੀਗੇ।
ਅੱਛਾ ਜੀ।
ਠੀਕ ਹੈ, ਇੱਕ ਬੰਦਾ ਘੁੰਮਦਾ ਪਿਆ ਸੀਗਾ ਤੇ ਬਾਕੀ ਨੇ ਬਾਕੀ ਕੰਮ ਕਰਦੇ ਪਏ।
ਸਰ, ਆਪਣਾ ਕਿੰਨਾ ਕੁ ਲੋਸ ਹੋ ਗਿਆ?
ਲੋ ਸਾਡਾ ਕਾਫੀ ਹੋ ਗਿਆ ਕਿਉਂਕਿ ਮੈਂ ਹੈਗਾ ਮੰਦਿਰ ਦਾ ਪ੍ਰਧਾਨ।
ਹਾਂਜੀ।
ਉਹ ਮੇਰੇ ਕੋਲ ਕੈਸ਼ ਕਾਫੀ ਪਿਆ ਸੀਗਾ।
ਕਿੰਨਾ ਕੈਸ਼ ਸੀ?
2.5-3 ਲੱਖ ਰੁਪਇਆ।
ਅੱਛਾ ਜੀ।
ਉਹ ਕਿਉਂਕਿ ਮੈਂ ਇੱਕ ਤਾਂ ITR ਭਰਨੀ ਸੀਗੀ ਅੱਜ, ਅੱਜ ਪੈਸੇ ਜਮ੍ਹਾਂ ਕਰਾਉਣੇ ਇਨਕਮ ਟੈਕਸ ਦੇ।
ਅਤੇ ਹਾਂਜੀ। ਠੀਕ।
ਤੇ ਨੰਬਰ 2 ਮੰਦਿਰ ਦੇ ਪ੍ਰਧਾਨ ਕਰਕੇ ਮੇਰੇ ਕੋਲ ਕੈਸ਼ ਭਾਣ ਭੂਣ ਪਰਚੀਆਂ ਪੁਰਚੀਆਂ ਬਹੁਤ ਪਈਆਂ ਸੀਗੀਆਂ।
ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਹਲੇ ਦੇਖੇ ਨਹੀਂ ਹੈ, ਹਲੇ ਹੁਣ ਆਏ ਆ, ਦੇਖਦੇ ਕਿੱਦਾਂ ਹੁਣ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਸਰ?
ਆਪ ਰਾਤੀ ਪੁਲਿਸ ਆ ਗਈ ਸੀ, ਰਾਤੀ 3-2:30 ਵਜੇ ਪੁਲਿਸ ਵੀ ਆ ਗਈ ਸੀ, PCR ਵੀ ਆ ਗਏ, ਸਾਰੇ ਆ ਗਏ।
ਹੂੰ।
ਦੇਖ ਕੇ ਹੁਣ ਕੀ ਕਰਨਾ, ਹੁਣ ਦੇਖ ਕੇ ਹੁਣ ਚੱਕਿਆ।
ਸਾਨੂੰ ਨਾ ਰਾਤੀ 3 ਵਜੇ ਟੈਲੀਫੋਨ ਗਿਆ ਜੀ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟ ਗਿਆ। ਅਸੀਂ ਉਸੇ ਟਾਈਮ ਹੀ ਆ ਗਏ। ਜਦੋਂ ਆ ਕੇ ਦੇਖਿਆ, ਸ਼ਟਰ ਖੁੱਲ੍ਹਾ ਸੀਗਾ ਜੀ, ਸਮਾਨ ਅੰਦਰੋਂ ਚੋਰੀ ਹੋਇਆ ਸੀਗਾ ਜੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਸਮਾਨ ਸਾਡਾ 25-30 ਹਜ਼ਾਰ ਰੁਪਏ ਦਾ ਹੋਣਾ ਜੀ। ਸਰ੍ਹੋਂ ਦਾ ਤੇਲ ਸੀਗਾ, ਕਾਜੂਆਂ ਦਾ ਪੀਪਾ ਸੀਗਾ ਜੀ ਇੱਕ, ਇੱਕ ਹਾਰਪਿਕ ਵਗੈਰਾ ਅਤੇ ਸਾਬਣ ਨੇ ਜੀ।
ਸਰ ਅਤੇ ਸਰ, ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਆਏ 45 ਕੁ ਸੌ ਰੁਪਈਆ ਕੈਸ਼ ਸੀਗਾ, 25-3 ਹਜ਼ਾਰ ਦੀ ਭਾਨ ਹੋਣੀ ਜੀ।
ਕੈਸ਼ ਕਿੰਨਾ ਸੀ? ਅਤੇ ਇੱਥੇ ਵਗੈਰਾ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਚੌਂਕੀਦਾਰ ਕਹਿੰਦਾ ਜੀ ਮੈਂ ਦੇਖਿਆ, ਮੇਰੇ ਸੀਟੀਆਂ ਬਹੁਤ ਮਾਰੀਆਂ ਪਰ ਅੱਗੇ ਨਹੀਂ ਆ ਸਕਿਆ, ਡਰਦਾ ਕਹਿੰਦਾ ਮੈਂ।
ਕੁਛ ਪਤਾ ਚੱਲਿਆ ਕਿੰਨੇ ਕੁ ਲੋਕ ਉਹਨਾਂ ਨੇ ਮਤਲਬ ਕਿ ਹਮਲਾ ਕੀਤਾ ਇੱਥੇ ਆ ਕੇ ਆਪਣਾ ਜਿਹੜਾ ਤੋੜ ਭੰਨ ਕੀਤੀ ਆ?
ਦੇਖੋ, ਉਹਦੇ ਕਹਿਣ 'ਤੇ ਕਹਿੰਦੇ ਚਾਰ ਚਾਰ ਜਾਣੇ, ਚਾਰ ਪੰਜ ਜਾਣੇ ਸੀਗੇ ਜੀ।
ਚਾਰ ਪੰਜ ਜਣੇ ਸ਼ਟਰ ਪੱਟ ਕੇ ਲੈ ਗਏ?
ਹਾਂਜੀ, ਗੱਡੀ 'ਚ ਆਏ ਸੀਗੇ। ਸ਼ਟਰ ਪੱਟਿਆ ਸੀਗਾ ਜੀ, ਸੈਂਟਰ ਲੋਕ ਤੋੜ ਦਿੱਤਾ, ਸ਼ੀਸ਼ੇ ਜਿਹੜੇ ਲੋਕ ਸੀਗੇ ਉਹ ਤੋੜ ਦਿੱਤੇ।
ਮਾਮਲਾ ਜੀ ਬਸ ਕੱਲ ਕਰ ਗਏ ਕੰਮ।
ਹਾਂਜੀ, ਕਿੰਨਾ ਕੁ ਲੋਸ ਹੋ ਗਿਆ ਆਪਣਾ?
ਲਾਸ ਤਕਰੀਬਨ 20 ਦੇ ਕੋਲ, 15 ਤੋਂ 20 ਦੇ ਕੋਲ ਹੋ ਹੀ ਗਿਆ ਜੀ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋਈ ਦੁਕਾਨ 'ਤੇ?
ਇੱਥੇ ਪਿੱਛੇ ਮੁੰਡਾ ਰਹਿੰਦਾ ਜੀ, ਉਹ ਰਾਤੀ 2:30 2:45 ਵਜੇ ਬਾਥਰੂਮ ਕਰਨ ਲਈ ਆਇਆ ਬਾਹਰ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਕਹਿੰਦਾ ਭਾਜੀ ਵੀ ਤੁਹਾਡਾ ਸ਼ਟਰ ਦਾ ਚੱਕਿਆ ਗਿਆ।
ਹਾਂਜੀ।
ਮੈਂ ਉਸੇ ਵੇਲੇ ਆਇਆ ਤੇ ਦੇਖਿਆ ਤੇ ਵੀ ਹੋਇਆ ਪਿਆ ਸੀ ਕੰਮ।
ਕੋਈ CCTV ਕੈਮਰੇ 'ਚ ਆਏ ਬੰਦੇ? ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ ਜਿਹਨਾਂ ਨੇ?
ਕੈਮਰੇ ਭਾਜੀ ਬਾਹਰ ਜਿਹੜੇ ਸੀ ਉਹਨਾਂ ਦੀਆਂ ਤਾਰਾਂ ਤੋੜ ਗਏ।
ਹਾਂਜੀ।
ਮੇਰਾ ਜਿਹੜਾ ਕੈਮਰਾ ਲੱਗਿਆ ਹੋਇਆ ਸੀ, ਕੈਮਰਾ ਹੀ ਮੇਰਾ ਪੱਟ ਕੇ ਲੈ ਗਏ।
ਕੋਈ DVR ਵੀ ਲੈ ਗਏ ਤੁਹਾਡਾ?
ਮੇਰਾ ਉਹ ਸੀਗਾ ਮੈਮਰੀ ਕਾਰਡ ਵਾਲਾ ਸੀ ਕੈਮਰਾ।
ਠੀਕ ਹੈ ਜੀ। ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਦੁਕਾਨਾਂ?
ਸਰ, ਇਹ ਰਾਤੀ ਨਾ ਪੀਸੇ ਦੇ ਬੰਦੇ ਆਏ ਸੀ, ਉਹਨਾਂ ਮੈਨੂੰ 3 ਕੁ ਵਜੇ ਨਾਲ ਫੋਨ ਕੀਤਾ, ਕਹਿੰਦੇ ਦੋ ਤਿੰਨ ਸ਼ਟਰ ਟੁੱਟ ਗਿਆ। ਦੇਖੇ ਤਾਂ ਦੋ ਮੈਡੀਕਲ ਸਟੋਰ ਸੀਗੇ ਅਤੇ ਇੱਕ ਕਰਿਆਨੇ ਸਟੋਰ ਸੀਗਾ ਜੀ।
ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨਾਂ?
ਇੰਡਸਟਰੀ ਏਰੀਏ 'ਚ।
ਹਾਂਜੀ, ਅਤੇ ਕੋਈ CCTV ਕੈਮਰੇ ਨਹੀਂ ਲੱਗੇ ਸਰ ਇਹਨਾਂ ਦੇ?
CCTV ਹੈਗੇ, ਕੈਮਰੇ ਹੈਗੇ ਆ। ਅਤੇ ਹਾਂ ਸਰ, ਵੈਸੇ ਉਹ ਵੀ ਦੇਖ ਰਹੇ ਨੇ, ਅਸੀਂ ਵੀ ਦੇਖ ਰਹੇ ਹਾਂ।
ਕੈਮਰਿਆਂ ਦੀ ਭਾਲ ਵਗੈਰਾ ਕੀਤੀ?
ਜਦੋਂ ਨੰਬਰ ਹੀ ਆ ਜਾਏ ਗੱਡੀ ਦਾ, ਫਿਰ ਵੀ ਅਸੀਂ ਟਰੇਸ ਕਰ ਲੈਂਦੇ ਹਾਂ, ਨੰਬਰ ਜੇ ਆ ਗਿਆ ਤੇ।
ਕੁਛ ਪਤਾ ਨਹੀਂ ਲੱਗਾ ਜੀ ਕਿੰਨੇ ਲੋਕਾਂ ਨੇ ਮਤਲਬ ਕਿ ਤੋੜ ਭੰਨ ਕੀਤੀ ਹੈ ਜੀ?
ਨਹੀਂ ਸਰ, ਗੱਡੀ ਕਹਿੰਦੇ ਆਈ ਸੀ, ਵਾਈਟ ਰੰਗ ਦੀ ਸੀ ਗੱਡੀ ਆਈ ਕੋਈ, ਅਤੇ ਉਹ ਕਹਿੰਦਾ ਉਹ 'ਚ ਆਏ ਸੀਗਾ ਕੁਛ।